ਉੱਤਰ ਪ੍ਰਦੇਸ਼ ਦੇ ਵਾਰਾਣਸੀ ਵਿੱਚ ਅੱਜ ਦੇਵ ਦੀਵਾਲੀ ਮੌਕੇ ਕਾਸ਼ੀ ਦੇ ਚੁਰਾਸੀ ਘਾਟਾਂ, ਤਲਾਬਾਂ, ਕੁੰਡਾਂ ਅਤੇ ਮੰਦਰਾਂ ਵਿੱਚ ਜਨ ਭਾਗੀਦਾਰੀ ਨਾਲ ਸਤਾਰਾਂ ਲੱਖ ਦੀਵੇ ਜਗਾਏ ਜਾ ਰਹੇ ਨੇ। ਦੇਸ਼ ਵਿਦੇਸ਼ ਤੋਂ ਇੱਥੇ ਦਸ ਲੱਖ ਸ਼ਰਧਾਲੂ ਪੁੱਜ ਰਹੇ ਨੇ। ਦੇਵ ਦੀਵਾਲੀ ਮੌਕੇ ਕਰਵਾਏ ਜਾ ਰਹੇ ਸਮਾਗਮਾਂ 'ਚ ਉਪ ਰਾਸ਼ਟਰਪਤੀ ਜਗਦੀਪ ਧਨਖੜ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋ ਰਹੇ ਨੇ। ਉਹ ਨਮੋ ਘਾਟ ਦਾ ਉਦਘਾਟਨ ਕਰ ਰਹੇ ਨੇ। ਕਾਸ਼ੀ ਦੇ ਚੇਤ ਸਿੰਘ ਘਾਟ ਤੇ ਸ਼ਾਮ ਸਾਢੇ ਪੰਜ ਵਜੇ ਤੋਂ ਸ਼ੁਰੂ ਹੋ ਕੇ ਦੇਰ ਸ਼ਾਮ ਸੱਤ, ਰਾਤ ਅੱਠ ਅਤੇ ਪੌਣੇ ਨੌਂ ਵਜੇ ਤੱਕ ਚਾਰ ਵਾਰ ਲੇਜ਼ਰ ਸ਼ੋਅ ਕਰਵਾਏ ਜਾ ਰਹੇ ਨੇ। ਪੱਚੀ ਮਿੰਟ ਦੇ three D laser projection mapping show, laser light ਅਤੇ ਸਾਊਂਡ ਸ਼ੋਅ ਦੌਰਾਨ ਵੱਖ-ਵੱਖ ਝਾਕੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਸ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਹਾਤਮਾ ਬੁੱਧ ਦੀਆਂ ਝਾਕੀਆਂ ਵੀ ਨਜ਼ਰ ਆ ਰਹੀਆਂ ਨੇ। ਇਸ ਮੌਕੇ ਸਮਾਜਿਕ ਸੁਨੇਹਾ ਦੇਣ ਵਾਲੀ ਝਾਕੀ ਵੀ ਪੇਸ਼ ਕੀਤੀ ਜਾ ਰਹੀ ਏ। ਰਾਜਾ ਘਾਟ ਤੇ ਪਹਿਲੀ ਵਾਰ ਇੱਕ ਸੌ ਇੱਕ ਔਰਤਾਂ ਗੰਗਾ ਆਰਤੀ ਕਰ ਰਹੀਆਂ ਨੇ। ਦੇਵ ਦੀਵਾਲੀ ਮੌਕੇ ਬਾਬਾ ਵਿਸ਼ਵਨਾਥ ਦੀ ਵਿਸ਼ੇਸ਼ ਪੂਜਾ ਕੀਤੀ ਜਾ ਰਹੀ ਏ। ਬਾਬਾ ਜੀ ਦੇ ਦਰਬਾਰ ਨੂੰ ਫੁੱਲਾਂ ਨਾਲ ਸਜਾਇਆ ਗਿਆ ਏ ਅਤੇ ਇੱਥੇ ਰੰਗੀਨ ਰੌਸ਼ਨੀ ਵੀ ਕੀਤੀ ਗਈ ਏ। ਇਸ ਤੋਂ ਇਲਾਵਾ ਸ਼ਾਮ ਵੇਲੇ ਪੂਰੇ ਧਾਮ ਵਿੱਚ ਦੀਪ ਪ੍ਰਜਵਲਿਤ ਕੀਤੇ ਜਾ ਰਹੇ ਨੇ। ਲਲਿਤਾ ਘਾਟ ਅਤੇ ਗੰਗਾ ਦਵਾਰ ਨੂੰ ਵੀ ਦੀਵਿਆਂ ਨਾਲ ਸਜਾਇਆ ਗਿਆ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਕੱਤਕ ਪੂਰਨਿਮਾ ਅਤੇ ਦੇਵ ਦੀਵਾਲੀ ਦੀਆਂ ਢੇਰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਪ੍ਰਧਾਨ ਮੰਤਰੀ ਨੇ ਕਿਹਾ ਕਿ ਇਸ਼ਨਾਨ, ਧਿਆਨ ਅਤੇ ਦੀਪਦਾਨ ਦੀ ਪਵਿੱਤਰ ਪਰੰਪਰਾ ਨਾਲ ਜੁੜਿਆ ਇਹ ਮੌਕਾ ਹਰ ਕਿਸੇ ਦੇ ਜੀਵਨ ਨੂੰ ਸੁੱਖ, ਖੁਸ਼ਹਾਲੀ ਅਤੇ ਚੰਗੀ ਕਿਸਮਤ ਨਾਲ ਰੌਸ਼ਨ ਕਰੇ, ਇਹੀ ਕਾਮਨਾ ਏ।